ਮੈਨੂੰ ਤਾਂ ਸਵੇਰੇ ਮੈਸੇਜ ਮਿਲਿਆ ਵੀ ਉਹ ਆਉਣਾ ਚਾਹੁੰਦੇ ਨੇ, ਮਿਲਣਾ ਚਾਹੁੰਦੇ ਨੇ। ਮੈਂ ਕਿਹਾ welcome, ਮੈਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ, ਸਾਰੇ ਆਉਂਦੇ ਜਾਂਦੇ ਰਹਿੰਦੇ ਨੇ, ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ। ਕੋਈ ਇਹਦੇ ਵਿੱਚ ਕੋਈ ਸਪੈਸ਼ਲ, ਕੋਈ ਖਾਸ ਨਾ ਕੋਈ ਪੋਲੀਟੀਕਲ ਨਾ ਕੁਛ ਹੋਰ ਕੋਈ ਗੱਲ ਨਹੀਂ ਸੀ। ਪਰਿਵਾਰ ਨੂੰ ਬੈਠੇ ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਦੁਹਰਾਉਂਦੇ ਰਹੇ ਤੇ ਇਹ ਤੋਂ ਬਾਅਦ ਕੁਛ ਨਹੀਂ।
ਰਾਜ, ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ, ਜਿਵੇਂ ਕਿ ਉਹ ਵੀ ਪਾਰਟੀਆਂ ਹੈ?
ਉਹ ਕਰਦੇ ਰਹੇ। ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵੱਧ ਰਿਹਾ, ਇਕੱਲਾ ਹੜ੍ਹਾਂ ਤੱਕ ਸੀਮਿਤ ਨਹੀਂ, ਝਾੜ ਘਟ ਗਿਆ ਬਹੁਤ, ਔਰ ਹੁਣ ਜੇ 2 ਦਿਨ ਫੇਰ ਬਾਰਿਸ਼ ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ। ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ। ਤੁਸੀਂ ਸੋਚੋ ਇਹਦੇ ਬਾਰੇ। ਮੈਂ ਤੁਹਾਨੂੰ ਕਿਹਾ ਸੀ ਵੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ। ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹੜੀ ਕਿ ਪੰਜਾਬ ਦੀ ਸੀ ਉਹ ਟੁੱਟ ਗਈ, ਉਹਦੇ ਦੋ ਗਰੁੱਪ ਹੋ ਗਏ। ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਕੁੱਠੇ ਕਰਨਾ। ਬਾਕੀ ਤਾਂ
ਰਾਜੇਵਾਲ ਸਾਹਿਬ, ਜਿਸ ਤਰ੍ਹਾਂ ਸਰ ਤੁਸੀਂ
ਤੁਹਾਡੀ ਜਿਹੜੀ
2027 ਚ।
ਵੀ ਸੰਘਰਸ਼ ਕਰ ਰਹੇ ਆ ਰਹੇ ਹੋ ਕਿਸਾਨੀ ਮਸਲਿਆਂ ਨੂੰ ਲੈ ਕੇ, ਕੋਈ ਇਦਾਂ ਦੀ ਰਾਏ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਕਿਸਾਨ?
ਨਹੀਂ, ਇੱਦਾਂ ਦੀ ਕੋਈ ਨਹੀਂ, ਇੱਦਾਂ ਦੀ ਕੋਈ ਸਿੰਪਲੀ ਨਹੀਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ
ਇਲੈਕਸ਼ਨ ਨਾਲ ਪੋਲੀਟੀਕਲ ਗੱਲ ਤਾਂ ਕੋਈ ਹੋਈ ਨਹੀਂ ਨਾ, ਇਹ ਤਾਂ ਸਿੰਪਲੀ ਫੈਮਿਲੀ ਵਿਜ਼ਿਟ ਸੀ ਇਹ ਕਹਿ ਸਕਦੇ।
ਰੀਜਨਲ ਪਾਰਟੀ ਲਈ, ਜਿਵੇਂ ਤੁਸੀਂ ਕਿਹਾ ਵੀ ਇੱਥੇ ਦੀਆਂ ਖੇਤਰੀ ਪਾਰਟੀਆਂ ਲਈ ਕੀ ਦੇ ਕਿਹਾ ਗਿਆ ਜੀ ਤੁਹਾਡੇ?
ਨਹੀਂ, ਉਹ ਮੈਂ ਆਪਣੀ ਰਾਏ ਦਿੱਤੀ ਹੈ ਉਹਦੇ ਨਹੀਂ, ਉਹ ਕਹਿੰਦੇ ਅਸੀਂ ਕਰਾਂਗੇ ਕੁਝ, ਕਰਦੇ ਕੀ ਕਰਦੇ ਉਹਨਾਂ ਨੇ ਉਸ ਤੋਂ ਬਾਅਦ
ਬਸ ਬਸ, ਠੀਕ ਠੀਕ।
ਹਾਂ,
ਉਹ ਮੇਗਾ ਸਾਡੇ ਇੱਥੇ ਸੀ
ਦੇਖੋ, ਪਲਾਈਵੁੱਡ ਤੇ ਹੋਰ ਇੱਥੇ ਕੋਈ ਉਹਨਾਂ ਦੀ ਸੈਂਡ ਤੋਂ ਸਿਲਿਕਨ ਕੋਈ ਬਣਦਾ ਇਹਨਾਂ ਦੇ ਸਮਾਨ ਤੇ ਐਂਡ ਉਹਨਾਂ ਨੇ ਪੇਪਰ ਮਿਲ। ਹਾਂ,
ਉਹ ਮੇਗਾ ਸਾਡੇ ਇੱਥੇ ਸੀ।
ਦੇਖੋ, ਪਲਾਈਵੁੱਡ ਤੇ ਹੋਰ ਇੱਥੇ ਕੋਈ ਉਹਨਾਂ ਦੀ ਸੈਂਡ ਤੋਂ ਸਿਲਿਕਨ ਕੋਈ ਬਣਦਾ ਇਹਨਾਂ ਦੇ ਸਮਾਨ ਤੇ ਐਂਡ ਉਹਨਾਂ ਨੇ ਪੇਪਰ ਮਿਲ ਆਪਣੀਆਂ ਉੱਥੇ ਸੈਂਡ ਡਿਊਨਸ ਤੇ ਪਾ ਦਿੱਤੀ ਸੈਂਡ ਤੋਂ ਮਿਲ।
ਪਹਿਲਾ ਕੰਮ ਡਿਵੈਲਪਮੈਂਟ ਲਈ ਸ਼ੁਰੂ
ਹਾਂ।
ਚਲ ਆ ਜਾਓ ਬਈ, ਹੋ ਗਏ ਹੁਣ ਤਾਂ ਛੋੜ ਗਏ।
ਕੋਈ ਫ੍ਰੀ
ਅਸੀਂ ਕਰਨੀ ਵੀ ਚਾਹੀਦੀ, ਦੇਖੋ, ਗਰੀਬ ਦਾ ਹੁੰਦੀ ਆ ਇਸ ਵੀ ਸਮਾਂ।
ਸਮਾਂ ਯਾਰ ਸਾਡਾ ਵੀ ਯਾਰ, ਅਸੀਂ ਤਾਂ ਜਿੰਨੀ ਉਂਗਲ ਲਾਵਾਂਗੇ ਕਿਸੇ ਦੇ, ਸਾਡੇ ਤਾਂ ਵਾਪਰੀਆਂ ਵੀਆਂ ਨੇ।
ਜੇ ਤੁਸੀਂ ਸਹੀ ਸੀਗੀ, ਤੁਸੀਂ ਸਹੀ ਸੀਗੇ, ਸਾਰਿਆਂ ਤੁਹਾਡਾ ਸਾਥ ਦਿੱਤਾ ਉਹਨਾਂ ਨੇ ਬੈਠੀ ਰਹਿੰਦੀ ਮਤਲਬ ਰਾਜੇਵਾਲ ਸਾਹਿਬ ਬੋਲਣਗੇ ਵੀ ਸਾਡਾ ਨਿੱਜੀ ਨੇ ਘੰਟਾ ਲੇਟ ਕਰਿਆ ਉਹਨੂੰ ਉਰੇ ਲਿਆਉਣ ਨੂੰ ਉਹ ਥੋੜ੍ਹਾ ਜਿਹਾ ਵੀ ਨਹੀਂ ਨਹੀਂ, ਤੁਸੀਂ ਗਲਤ ਕਰ ਰਹੇ ਹੋ।
ਹੋਰ ਕੁਝ ਨਹੀਂ। ਅਸੀਂ ਸਾਲੇ ਨੂੰ ਇੰਨਾ ਸਮਝਾਉਂਦੇ ਗਏ ਆ, ਝੂਠ ਦੇ ਵਾ ਨਹੀਂ ਛੱਡਿਆ ਪਰ।
ਬਹੁਤ ਸਮਝਾਇਆ ਘੰਟਾ ਭਉ ਤੇ।
ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਵੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ, ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਵੀ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲਿਜਾ ਕੇ, ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ, ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ, ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ ਜੀ?
ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ। ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ।
ਬਾਦਲ ਸਾਹਿਬ, ਜਿਵੇਂ ਕਿ
ਸਰ, ਲੋੜ ਪਈ ਸਰ ਦੋਨੇ ਫਰੰਟ ਮਿਲ ਕੇ ਕਿਸਾਨੀ ਲਈ ਸੰਘਰਸ਼ ਹੋਊਗਾ ਸਰ?
ਦੇਖਿਓ ਸਰ, ਮਾੜਾ ਜਿਹਾ ਦੇਖਿਓ, ਦੇਖਿਓ ਸਰ। ਆਓ ਜੀ, ਮਾੜੇ ਪਿੱਛੇ, ਮਾੜੇ ਪਿੱਛੇ।
No sir.